ਜੋ ਅਸੀਂ ਦੇਖ ਰਹੇ ਹਾਂ ਕਿ ਇਹ ਸੁਪਨਾ ਸੀ ਜਿਹਦੇ ਵਾਸਤੇ ਇਹਨਾਂ ਨੇ ਆਪਣੀ ਕੁਰਬਾਨੀ ਦਿੱਤੀ ਸਭ ਤੋਂ ਵੱਡੀ, ਕਿ ਇਹੀ ਸ਼ਹੀਦ ਭਗਤ ਸਿੰਘ ਜੀ ਨੇ ਸੋਚਿਆ ਸੀ ਕਿ ਭਾਰਤ ਇਹੋ ਜਿਹਾ ਹੋਏ, ਪੰਜਾਬ ਇਹੋ ਜਿਹਾ ਹੋਏ, ਗੁਰੂਆਂ ਦੀ ਧਰਤੀ, ਸੋਨੇ ਦੀ ਪੰਜਾਬ, ਕਿ ਇੱਥੇ ਹੀ ਪਹੁੰਚਣਾ ਸੀ ਅਸੀਂ, ਇਹ ਸੋਨੇ ਦਾ ਪੰਜਾਬ ਹੈ। ਤੇ ਇਹਦੇ ਵਾਸਤੇ ਕੀ ਲੋੜ ਸੀ ਉਹਨਾਂ ਨੂੰ ਕੁਰਬਾਨੀ ਦੇਣ ਦੀ? ਠੀਕ ਹੈ। ਸੋ ਉਹਨਾਂ ਦਾ ਸੁਪਨਾ ਕੁਝ ਹੋਰ ਸੀ। ਜਿਸ ਲੈਵਲ ਦਾ ਪੈਸਾ, ਸੋਨਾ, ਬਾਕੀ ਸਭ ਕੁਝ ਬਰਾਮਦ ਚੀਜ਼ਾਂ ਹੋਰ ਚੱਲ ਰਹੀਆਂ ਹਲੇ। ਦੇਖੀਏ, ਪਤਾ ਤਾਂ ਸਾਰਿਆਂ ਨੂੰ ਹੈ। ਮੈਂ ਉਦੋਂ ਵੀ ਤੁਹਾਨੂੰ ਤੇ ਚ ਕਿਹਾ ਸੀ, ਇਸ 'ਚ ਪੂਰਾ ਸਿਸਟਮ ਹੈ। ਸਿਸਟਮ ਕੀ ਹੁੰਦਾ ਹੈ? ਪੋਲੀਟੀਕਲ ਲੀਡਰਸ਼ਿਪ, ਗਵਰਨੈਂਸ ਜਿਹੜੇ ਐਗਜ਼ੀਕਿਊਟਿਵ ਹੈ, Bureaucracy ਹੈ, Police, Judiciary, prosecution and media, ਕਿਉਂਕਿ ਬਗੈਰ ਪੂਰੇ ਸਿਸਟਮ ਦੇ ਕੋਲੂਜਨ ਦੇ ਇਹ ਤਾਂ ਕੋਈ ਨਾ ਕੋਈ ਤਾਂ ਰੋਕ ਸਕਦਾ ਹੈ। ਜੇ ਪੋਲੀਟੀਕਲ ਲੀਡਰਸ਼ਿਪ ਚਾਵੇ, ਇਮੀਡੀਏਟਲੀ ਰੋਕ ਸਕਦੀ ਹੈ। ਜੇ Bureaucracy ਚਾਹੇ, ਰੋਕ ਸਕਦੀ ਹੈ। Police ਚਾਹੇ, ਰੋਕ ਸਕਦੀ ਹੈ। ਪ੍ਰੋਸੀਕਿਊਸ਼ਨ ਚਾਹੇ, ਰੋਕ ਸਕਦੀ ਹੈ। Judiciary ਚਾਹੇ, ਰੋਕ ਸਕਦੀ ਹੈ। ਮੀਡੀਆ ਚਾਹੇ, ਐਕਸਪੋਜ਼ ਕਰਕੇ ਰੋਕ ਸਕਦੀ ਹੈ। ਸਾਰਿਆਂ ਨੇ ਮਦਦ ਕੀਤੀ ਹੈ। ਇਸ 'ਚ Black Sheep ਹੁੰਦੇ ਨੇ ਬਾਈ ਵਰਚੂ, ਉਹ ਜਿਹੜੇ ਆਪਣੇ ਪੈਸਿਆਂ ਦੇ ਤੇ ਕਨੈਕਸ਼ਨ ਦੇ ਨੈਟਵਰਕ ਦੇ ਨਾਲ ਉਹ ਅਹਿਮ ਅਹੁਦਿਆਂ ਤੇ ਪਹੁੰਚ ਜਾਂਦੇ ਨੇ, ਕੰਟਰੋਲ ਉਹੀ ਕਰਦੇ ਨੇ ਤੇ ਉਹਨਾਂ ਦੀ ਗੱਲ ਚੱਲਦੀ ਹੈ।